ਆ ਖੜੇ ਕਿੰਨੂਆਂ ਦੇ ਬੂਟੇ ਆਪਣੇ ਘਰੇ ਲਾਏ ਵੇ ਆ। ਕਿੰਨੂਆਂ ਦੇ ਬੂਟੇ ਆ ਦੋ ਆ ਵਿੱਚ ਦੇਖੋ ਸਾਹਮਣੇ, ਪੂਰੇ ਫੁੱਲ ਵਧੀਆ ਬੂਟੇ ਆ, ਐਨ ਪਏ ਕਾਲੇ ਸ਼ਾਹ। ਦਵਾਈ ਪਾਈ ਇਹਨਾਂ ਨੂੰ ਵਧੀਆ। ਉਹ ਖੂੰਜੇ 'ਚ ਲੱਗਿਆ ਵੀ ਕਿਵੇਂ ਲਮਕਦੇ ਆ ਉਹਨੂੰ ਕਿੰਨੂ ਉਹ ਉਹਦੇ। ਆਹ ਨਿੰਬੂ ਦਾ ਬੂਟਾ ਆ ਗਿਆ। ਆਹ ਗੋਭੀ ਲਾਈ ਆ ਸਾਡੀ ਘਰੇ। ਆਹ ਦੇਖੋ ਸਾਧ ਸੰਗਤ, ਉਹਦੇ ਗੋਭੀ ਵਿੱਚ ਵਧੀਆ ਗੁੰਦਵੇਂ ਫੁੱਲ ਬਣੇ ਵੇ ਆ। ਲੈ ਨਾ ਗਾਜਰਾਂ ਖੜੀਆਂ ਦੇ ਵਿੱਚ, ਨਾਲ ਹੀ ਬੂਟੇ ਖੜੇ ਆ ਘਰੇ। ਬੂਟਿਆਂ ਦੇ ਵਿੱਚ ਹੀ ਸਾਡੀਆਂ ਦੇ ਗਾਜਰਾਂ ਲਾਈਆਂ ਹੋਈਆਂ, ਨਾਲ ਗੋਭੀ ਲਾਈ ਵੀ ਆ, ਨਾ ਨਿੰਬੂ ਦਾ ਬੂਟਾ ਖੜਾ, ਨਾਲੇ ਆਹ ਦੇ ਸੰਤਰਿਆਂ ਦੇ ਬੂਟੇ ਲੈ ਕਿੰਨੂਆਂ ਦੇ। ਆਹ ਗੋਭੀ ਵਾਲਾ ਆਹ ਦੇ ਆ ਗਈ ਆਹ ਗੋਭੀ। ਕਿੰਨੇ ਸੋਹਣਾ ਕਿੰਨਾ ਫੈਲਿਆ ਬੂਟਾ, ਇੱਕ ਬੂਟਾ ਕਿੰਨੇ 'ਚ ਫੈਲਿਆ, ਅੱਧੀ ਕਰਮ 'ਚ ਆ। ਆਹ ਬੂਟਾ ਲਾਇਆ ਇੱਕ ਵਿੱਚ, ਇਹ ਬਦਾਮਾਂ ਦਾ ਬੂਟਾ ਆਹ ਆ ਵਿੱਚ ਗੋਭੀ, ਵਿੱਚੇ ਸਰ੍ਹੋਂ, ਆਹ ਤੁਲਸੀ ਖੜੀ ਆ ਵਿੱਚ, ਤੁਲਸੀ ਦਾ ਬੂਟਾ ਵੀ ਆ ਦੇ। ਪਾ ਭੱਬ ਕੇ ਪਾਣੀ ਤੁਲਸੀ ਦੇ ਬੂਟੇ ਨੂੰ, ਆਹ ਦੇ ਪਾ ਬੀਬ ਕੇ ਪਾਣੀ ਨਹੀਂ ਤੁਲਸੀ ਦੇ ਬੂਟੇ ਨੂੰ। ਲੈ ਤੁਲਸੀ ਦਾ ਬੂਟਾ ਕਿੰਨਾ ਵਧੀਆ ਖੜਾ। ਫੇਰ ਆ ਗਈ ਗੋਭੀ, ਉਹਦੇ ਵਿੱਚ ਗੰਢੇ ਵੀ ਲਾਏ ਆ। ਇੰਨੇ ਕੁ ਥਾਂ 'ਚ ਪੂਰੀ ਸਬਜ਼ੀ ਆ, ਗਾਜਰ, ਗੋਭੀ, ਤੁਲਸੀ, ਬੂਟੇ, ਸਾਰਾ ਕੁਛ ਆ ਇੰਨੇ ਕੁ ਇੰਨੇ ਕੁ ਥਾਂ 'ਚ। ਜੇ ਕਿਤੇ ਐਡੀ ਕੁ ਕਿਆਰੀ ਹੋਰ ਨਾਲ ਰੱਖੀ ਹੁੰਦੀ ਤੇ ਭਲਾ ਜਿੰਨੀ ਮਰਜ਼ੀ ਸਬਜ਼ੀ ਘਰੇ ਖਾਈ ਜਾਂਦੇ, ਜਿੰਨੀ ਮਰਜ਼ੀ। ਆਹ ਫਿਰ ਆਹ ਸਿਓ ਦਾ ਬੂਟਾ ਆ ਗਿਆ। ਆ ਗਈ ਅੰਗੂਰਾਂ ਦੀ ਵੇਲ। ਇਹ ਦੇਖ ਲਓ, ਊਂ ਤਾਂ ਹੁਣ ਨਿੱਕੀ ਜਿਹੀ ਲੱਗਦੀ ਹੈ ਤੈਨੂੰ, ਮੈਨੂੰ ਮੈਂ ਤਾਂ ਵੀ ਯਾਰ ਕੀ ਮਣ ਅੰਗੂਰ ਲੱਗੇ ਹੋਣਗੇ, ਮਣ ਪੂਰੇ ਇਸ ਨੂੰ ਨਿੱਕੀ ਜਿਹੀ ਵੇਲ ਨੂੰ। ਆਹ ਦੇਖ ਲਾ ਕਿਵੇਂ ਪਈ ਆ, ਕਿੰਨੇ ਵਧੀਆ। ਦੇਖ ਲਾ ਗੋਭੀ, ਸਾਰਾ ਕੁਛ ਆਹ ਲੈ।
ਘਰੇ ਆ ਲੈ, ਆਹ ਦੇਖ ਲਓ ਘਰ ਘਰੇ ਲੱਗਿਆ ਇਹ। ਉਧਰ ਲੱਗੀ ਅੰਜੀਰ, ਉਹ ਵੱਡੀ ਅੰਜੀਰ ਆ। ਇੱਧਰ ਇੱਕ ਅੰਬ ਆ ਤੇ ਉਹ ਕਿੰਨੂ ਲੱਗੇ। ਤੇ ਬਹਿ ਜਾਈਦਾ ਦਸ ਮਿੰਟ ਧੁੱਪੇ। ਆਹ ਧੁੱਪ ਆ ਹੁਣ ਪੂਰੀ ਨਿਕਲੀ ਫੁੱਲ। ਹੁਣ ਇੱਥੇ ਬਹਿ ਜਾ ਭਲਾ ਘੰਟਾ, ਧੁੱਪ ਲੱਗਦੀ ਆ ਪੂਰੀ ਮੰਜੇ ਤੇ। ਆਹ ਸਾਈਕਲ ਖੜਾ, ਤਿਆਰ ਆ ਹੁਣ ਜਾਣ ਨੂੰ ਉੱਥੇ ਬਾਬੇ ਦੇ। ਜਾ ਵੜੀਦਾ ਦਸ ਮਿੰਟ, ਘੰਟਾ ਦੋ ਘੰਟੇ, ਚਲ ਉੱਥੇ ਜੀ ਲੱਗ ਜਾਂਦਾ, ਸੰਗਤ ਆਈ ਹੁੰਦੀ ਆ ਸਾਰੀ, ਮਿਲ ਪੈਂਦੇ ਆੜੀ ਨੂੰ ਆੜੀ। ਉਹ ਸਾਹਮਣੇ ਗੁਰਨੂਰ ਦਾ ਸਾਈਕਲ ਪਿਆ, ਆਪਣੀ ਅਲਟੋ ਗੱਡੀ ਖੜ੍ਹੀ ਆ, ਉਹ ਸਾਹਮਣੇ ਐਕਸ ਯੂ ਵੀ ਖੜ੍ਹੀ ਆ ਢਕੀ, ਮੋਟਰਸਾਈਕਲ ਖੜ੍ਹਾ ਤੇ ਆਪਣਾ ਆਉਂਦਾ ਗਰਦ ਪਈ ਵੀ ਆ, ਹੁਣ ਇਹਨੂੰ ਵੀ ਸਾਫ਼ ਕਰਨ ਵਾਲਾ। ਜਦੋਂ ਕਿਤੇ ਲੋੜ ਪੈਂਦੀ ਆ ਚਲਾ ਚਲੂ ਲਈਦਾ, ਨਿੰਦਰ ਹੋਣੀ ਚਲਾ ਲੈਂਦੇ ਆ ਕੇ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ, ਚਲੋ ਠੀਕ ਆ ਸਭ ਕੁਛ। ਉਹ ਜਨਰੇਟਰ ਪਿਆ ਥੱਲੇ, ਬਾਥਰੂਮ ਆ ਗਏ ਬਾਹਰਲੇ ਬਾਹਰਲੇ ਪਾਸੇ ਘਰ ਦੇ ਬਾਹਰ ਆ ਜਿਹੜੇ, ਬਾਕੀ ਅੰਦਰ ਆ ਦੋ। ਕੱਪੜੇ ਧੋਤੇ ਸੁੱਕਣੇ ਪਾਏ ਪਏ, ਤਾਰ ਲਾਈ ਆ ਉਹ ਉੱਥੋਂ ਲੈ ਕੇ ਐਂ ਤਾਰ ਟੰਗੀ ਆ ਤੇ ਆ ਰਾਜੇ ਦੀ ਕੋਠੀ ਆ ਜਾਂਦੀ ਸਾਡੇ ਨਾਲ। ਲੇਡੀ ਸਾਈਕਲ ਆ, ਚੱਲਦੇ ਆ ਫਿਰ ਇਹਦੇ ਤੇ ਕਰਾਂ ਵਧੀਆ ਚਲਾ ਚਲੂ ਲਈਦਾ ਫਿਰ ਅਸੀਂ। ਹੁਣ ਇੱਧਰ ਦੀ ਅੱਡੇ ਨਹੀਂ ਦੀ ਜਾਂਦੇ ਆ, ਗੇੜਾ ਗੂੜਾ ਦੇ ਕੇ। ਸਤਿਨਾਮ ਵਾਹਿਗੁਰੂ। ਚਲਾ ਦੇਖ ਲਓ, ਗੋਭੀ ਦੇਖ ਲਈ ਨਾ, ਕੱਟ ਦਈਏ ਫਿਰ ਹੁਣ। ਠੀਕ ਆ ਕੰਮ, ਚਲੋ ਠੀਕ ਆ। ਐਂ ਤਾਂ ਬੂਟੇ ਤੁਹਾਨੂੰ ਉਹ ਵੀ ਦਿਖਾਉਂਦੇ ਆ, ਚਾਰ ਪੰਜ ਉਹ ਪਰੇ ਲੱਗੇ ਆ। ਲੈ ਇੱਕ ਦੋ ਤਿੰਨ ਚਾਰ ਉਹ ਲੱਗਿਆ, ਨਿੰਬੂ ਆ ਪਰੇ, ਨਾਰ ਹੈ ਅਤੇ ਆਲੂ ਬੁਖਾਰਾ। ਐਂ ਆ ਬਾਈ, ਸਾਰੇ ਬੂਟੇ ਲਾਏ ਆ ਘਰੇ।